ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਜੈਤੋ ਸ਼ਹਿਰ ਦੇ ਵਿੱਚੋਂ ਹੈ। ਜੈਤੋ ਤੋਂ ਬਾਜਾਖਾਨਾ ਰੋਡ ਦੇ ਉੱਤੇ ਕੁਛ ਘਰ ਆਉਂਦੇ ਆ, ਜਿੱਥੇ ਅੱਜ ਮੈਂ ਇਹ ਵੀਡੀਓ ਬਣਾ ਰਿਹਾ। ਤਹਿਸੀਲ ਹੈ ਦੋਸਤੋ ਜੈਤੋ, ਫਰੀਦਕੋਟ ਜ਼ਿਲ੍ਹੇ ਦੀ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਜੀ ਹੋਰੀ, ਵੈਸੇ ਤਾਂ ਇੱਥੇ ਗਾਵਾਂ ਦਾ ਇੱਕ ਫਾਰਮ ਵੀ ਕਰਦੇ ਆ, ਇਹਨਾਂ ਕੋਲ ਗਾਵਾਂ ਕਾਫੀ ਰੱਖੀਆਂ ਹੋਈਆਂ। ਇਹ ਸ਼ੈੱਡ ਪਹਿਲਾਂ ਵੀ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਮੈਂ ਦਿਖਾ ਚੁੱਕਿਆ, ਤੇ ਨਾਲ ਵਪਾਰ ਦਾ ਕੰਮ ਵੀ ਇਹਨਾਂ ਦਾ। ਤੇ ਅੱਜ ਤੁਹਾਨੂੰ ਦਿਖਾਉਣੀਆਂ ਚਾਰ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ, ਹਾਜ਼ਰ ਦੁੱਧ ਜਿੰਨਾ ਵੀ ਹੋਊਗਾ ਬਾਈ ਹੋਰੀ ਦੱਸਣਗੇ ਵੀਡੀਓ 'ਚ। ਤੁਸੀਂ ਜਿਹੜੀ ਵੀ ਮੱਝ ਖਰੀਦਣਾ ਚਾਹੋ, ਦੋ ਟਾਈਮ ਤਿੰਨ ਟਾਈਮ ਦੁੱਧ ਆਪਦੀ ਤਸੱਲੀ ਨਾਲ ਚੋ ਸਕਦੇ ਹੋ, ਚੋ ਕੇ ਲਿਜਾਇਓ।
ਚੌਦਾਂ ਚੌਦਾਂ ਗੱਲ ਮੁੜ ਕੇ ਕੱਲ ਨੂੰ ਆਵੇ।
ਇੱਕ ਇਸੇ ਵੀਡੀਓ 'ਚ ਗੱਭਣ ਮੱਝ ਵੀ ਤੁਹਾਨੂੰ ਦਿਖਾਊਂਗਾ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਤੁਹਾਨੂੰ ਮੈਂ ਪੰਜ ਦਿਖਾ ਦਿੰਨੇ ਆ ਇਸ ਵੀਡੀਓ 'ਚ, ਨੰਬਰ ਜਿਹੜਾ ਉਹ ਸਕਰੀਨ ਉੱਤੇ ਚਲਾਉਂਗਾ। ਸੋਹਣੀਆਂ ਮੱਝਾਂ ਦੱਸੋ ਪੰਜੇ ਹੀ, ਬਾਕੀ ਜਦੋਂ ਤੋਰਾਂਗੇ ਉਦੋਂ ਕਲੀਅਰ ਇਹਨਾਂ ਦੇ ਢਾਂਚੇ, ਥਣ, ਹਵਾਨੇ ਤੁਹਾਨੂੰ ਦਿਸ ਜਾਣੇ ਆ।
ਗੋਪਾਲ ਇੱਧਰ ਆਇਆ ਤੂੰ।
ਆਓ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਦੇ ਆ ਤੇ ਫੇਰ ਇਹ ਤੁਹਾਨੂੰ ਮੱਝਾਂ ਜਿਹੜੀਆਂ ਉਹ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਬਾਈ ਜੀ। ਪ੍ਰਿਤਪਾਲ ਸਿੰਘ।
ਕਿਰਪਾਲ ਬਾਈ, ਬੱਚਾ ਜਿਹੜਾ ਅੰਕਲ ਦੇ ਹੱਥ 'ਚ ਹੈ ਇਹਨਾਂ ਦਾ ਕੀ ਨਾਮ ਹੈ?
ਇਹਦਾ ਨਾਮ ਉਦੇ ਵੀਰ ਜੀ।
ਠੀਕ ਹੈ, ਤੇ ਅੰਕਲ ਜੀ ਹੋਰਾਂ ਦਾ ਨਾਮ?
ਹਾਂਜੀ। ਸਾਧੂ ਸਿੰਘ ਨੰਬਰਦਾਰ ਜੀ।
ਠੀਕ ਹੈ।
ਹਾਂ
ਅੱਛਾ ਬਾਈ, ਅੱਜ ਆਪਾਂ ਪੰਜ ਮੱਝਾਂ ਦਿਖਾਵਾਂਗੇ ਜਿਹਦੇ 'ਚ ਚਾਰ ਸੂਈਆਂ ਸਵਾਈਆਂ ਤੇ ਇੱਕ ਆਪਣੇ ਕੋਲ ਗੱਭਣ ਹੈ।
ਹਾਂਜੀ ਹਾਂਜੀ।
ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰ ਲੈਂਦੇ ਆ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ,
ਬਾਈ ਜੀ, ਅਹ ਤੀਜਾ ਸੂਆ, ਚਾਰ ਦਿਨਾਂ ਦੀ ਸੂਈ ਹੈ ਜੀ।
ਇਸ ਟਾਈਮ ਦੁੱਧ ਕਿੰਨਾ ਹੋਊ?
ਬਾਰਾਂ ਕਿਲੋ ਬੋਲਾ ਹੋਊਗਾ ਤਿਆਰ ਜੀ।
ਕੱਟੀ ਦਿੱਤੀ ਹੈ ਇਹਨੇ ਨਾੜੂਆ ਦੱਸੋ, ਕੱਟੀ ਦਾ ਨਾਲ ਹੈ, ਮੈਂ ਧਿਆਨ ਚ ਲਿਆ ਦਿਆਂ, ਬਾਕੀ ਬੱਚਾ ਛੋਟਾ ਪਤਾ ਲੱਗਦਾ ਹੈ।
ਹਾਂਜੀ, ਕੱਟੀ ਹੈ ਜੀ। ਆ ਨਾੜੂ ਦਾ ਨਾਲ। ਹਾਂਜੀ।
ਡਿਮਾਂਡ ਕੀ ਰਹਿਣੀ ਹੈ?
ਡਿਮਾਂਡ ਬਾਈ ਜੀ ਫੋਨ ਤੇ ਕਰਾਂਗੇ।
ਫੋਨ ਤੇ ਰੱਖਾਂਗੇ, ਤੋਰ ਦੇ ਬਾਈ।
ਹਾਂਜੀ।
ਸੋ ਦੋਸਤੋ ਰੇਟ ਫੋਨ ਤੇ ਰਹਿਣਾ।
ਤੋਰੀ
ਸੂਆ ਇਸ ਮੱਝ ਦਾ ਤੀਜਾ ਤੇ ਦਿਨ ਅੱਜ ਚੌਥਾ ਹੈ। ਕੱਟੀ ਨੂੰ ਜਨਮ ਦਿੱਤਾ ਹੈ, ਕੱਟੀ ਦਾ ਨਾੜੂਆ ਬਿਲਕੁਲ ਨਾਲ ਤੁਹਾਨੂੰ ਇੱਕ ਵਾਰ ਦਿਖਾ ਵੀ ਦਿੰਦਾ, ਕੱਚਾ ਨਾੜੂਆ ਤੁਹਾਨੂੰ ਨਜ਼ਰ ਆਊਗਾ। ਸੋਹਣਾ ਥਣ, ਪੂਰਾ ਮੋਟਾ ਨਰੋਆ ਥਣ ਲੱਗਾ ਹੈ। ਬਾਰਾਂ ਕਿਲੋ ਬੌਲਾ ਇਹਦੇ ਥੱਲੇ ਇਸ ਟਾਈਮ ਹਾਜ਼ਰ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓਗੇ, ਰੇਟ ਫੋਨ ਤੇ ਹੀ ਹੈ। ਸੋ ਜਿਹਨੂੰ ਪਸੰਦ ਆਵੇ ਮੱਝ ਤਾਂ ਕੰਟੈਕਟ ਤੁਸੀਂ ਬਾਈ ਹੋਰਾਂ ਨਾਲ ਬਣਾ ਲਿਓ। ਜੇ ਮੈਂ ਤੋਰ ਕੇ ਤੁਹਾਨੂੰ ਦਿਖਾ ਦਿੰਦਾ, ਖੁੱਲਾ ਡੁੱਲਾ ਢਾਂਚਾ, ਉੱਤੋਂ ਤੁਹਾਨੂੰ ਚੌੜੇ ਪੁੜਿਆਂ ਦੀ ਨਜ਼ਰ ਆਊਗੀ। ਥਣ ਸੋਹਣਾ ਹੈ, ਹਵਾਨੇ ਦਾ ਵਿਖਾਵਾ ਵੀ ਠੀਕ ਦਿਖਾਉਂਦੀ ਹੈ, ਸੋਹਣਾ ਦਿਖਾਉਂਦੀ ਹੈ। ਖਾਸ ਕਰਕੇ ਜੇ ਗੱਲ ਕਰੀਏ ਤਾਂ ਦੁੱਧ ਵਾਲੇ ਪੱਖ ਤੋਂ ਮੱਝ ਚੰਗੀ ਹੈ, ਕਿਉਂਕਿ ਥਣ ਚੰਗੇ ਆ, ਦੂਜੀ ਗੱਲ ਹਵਾਨਾ ਚੰਗਾ। ਹੁਣ ਫੇਰ ਤੁਸੀਂ ਇਹਦਾ ਬੈਕ ਸਾਈਡ ਤੋਂ ਹਵਾਨਾ ਦੇਖੋ ਤੇ ਇਹਦੇ ਨਾਲ ਬੱਚਾ ਵੀ ਜਿਹੜਾ ਉਹ ਕੱਟੀ ਹੈ। ਸੋ ਦੇਖੋ ਇਹਦਾ ਢਾਂਚਾ। ਬਾਈ ਪੂਛ ਫੜੀ ਇਹਦੀ ਮੜੀ।
ਸੋ ਹੁਣ ਵੀ ਇਹਦਾ ਹਵਾਨਾ ਦੇਖੋ ਦੋਸਤੋ, ਚੰਗਾ ਹਵਾਨਾ, ਸੋਹਣਾ ਥਣ, ਪੂਰਾ ਨਰੋਆ ਥਣ, ਇਹ ਥਣਾਂ ਦੇ ਵਿੱਚੋਂ ਦੁੱਧ ਆਉਂਦਾ। ਇਹਦੀ ਅਗਾੜੀ ਚੰਗੀ ਦੀਂਦੀ ਹੈ ਤੇ ਜਿਹਦੀ ਅਗਾੜੀ ਚੰਗੀ ਹੋਵੇ ਮੱਝ ਦੁੱਧ ਵਾਲੀ ਹੁੰਦੀ ਹੈ। ਇਹ ਤੋਂ ਬਾਅਦ ਚ ਇੱਕ ਮੱਝ, ਇਹਦੇ ਥੱਲੇ ਦੁੱਧ ਵੀ ਬੜਾ ਚੰਗਾ, ਬਾਈ ਹੋਰੀ ਦੱਸਣਗੇ ਆਪਾਂ ਨੂੰ। ਬਾਈ ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਅੱਠਵਾਂ ਦਿਨ ਆ ਜੀ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ ਅਠਾਰਾਂ ਕਿਲੋ ਦੁੱਧ ਏਟੇ ਪੇਟੇ ਹੋਊਗਾ ਜੀ।
ਅਠਾਰਾਂ ਕਿਲੋ ਚੋ ਸਕਦਾ ਕੋਈ?
ਹਾਂਜੀ, ਚੋ ਸਕਦਾ ਕੋਈ ਵੀ।
ਰੇਟ ਇਹਦਾ ਫੋਨ ਤੇ ਰੱਖਾਂਗੇ।
ਇਹਦਾ ਵੀ ਫੋਨ ਤੇ ਕਰਾਂਗੇ।
ਇਹਦੇ ਨਾਲ ਬੱਚਾ ਕੱਟਾ ਮੇਰੇ ਖਿਆਲ 'ਚ।
ਇਹਦੇ ਨਾਲ ਕੱਟਾ ਜੀ।
ਖੋਲੀ ਵੀਰ ਨੂੰ। ਸੋ ਦੋਸਤੋ, ਸੂਆ ਦੂਜਾ, ਅਠਾਰਾਂ ਕਿਲੋ ਲਗਭਗ, ਮਤਲਬ ਅਠਾਰਾਂ ਕਿਲੋ ਦੇ ਆਸ-ਪਾਸ ਦੁੱਧ ਹਾਜ਼ਰ ਹੈ। ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ, ਫੁੱਲ ਵਜਨ ਹੈ ਮੱਝ ਦਾ। ਕੱਲਾ ਥਣ ਹਵਾਨਾ ਜਾਂ ਦੁੱਧ ਨਹੀਂ ਚੰਗਾ, ਨਾਲ ਸਿੰਗ ਵੀ ਬੜਾ ਸੋਹਣਾ ਹੈ। ਚੌੜਾਈ ਦੋ ਮੱਝਾਂ ਜਿੰਨੀ ਹੈ ਇਸ ਕੱਲੀ ਝੋਟੀ ਦੀ। ਸੋ ਇਹਦਾ ਦੂਜਾ ਸੂਆ। ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਹਵਾਨੇ ਤੁਸੀਂ ਹੁਣ ਇਹਨਾਂ ਦੇ ਭਰੇ ਦੇਖ ਰਹੇ ਹੋ। ਸੋ ਢਾਂਚਾ ਦੇਖੋ ਝੋਟੀ ਦਾ, ਥਣ ਦਾ ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ। ਸੋ ਇਹ ਝੋਟੀ ਦੂਜਾ ਸੂਆ ਸੂਈ ਹੈ ਤੇ ਦੁੱਧ ਹਾਜ਼ਰ ਹੈ ਅਠਾਰਾਂ ਕਿਲੋ। ਜਿਹਨੂੰ ਚੰਗੀ ਲੱਗੇ ਤਾਂ ਦੁੱਧ ਪੂਰਾ ਤੁਹਾਨੂੰ ਇੱਥੋਂ ਤਿਆਰ ਮਿਲਣਾ। ਤੁਸੀਂ ਇਹਦਾ ਹਵਾਨਾ ਫੇਰ ਦੇਖ ਸਕਦੇ ਹੋ, ਪੂਰੀਆਂ ਨਾੜਾਂ ਇਹਦੀ ਚਮੜੀ ਦੇ ਵਿੱਚ ਵੀ ਹੈ ਤੇ ਇਹਦੇ ਹਵਾਨੇ ਦੇ ਉੱਤੇ ਵੀ ਹੈ। ਸੋ ਇਹ ਰੋਕੇ ਦੇ ਹਵਾਨੇ ਦਾ ਚੌੜਾਈ ਇਹਦੀ ਤੁਸੀਂ ਦੇਖ ਸਕਦੇ ਹੋ ਦੋਸਤੋ। ਇਹ ਦੂਜਾ ਸੂਆ ਸੂਈ ਝੋਟੀ, ਇਹ ਫੇਰ ਇੱਕ ਵਾਰ ਦੇਖੋ। ਇਹ ਤੋਂ ਇਲਾਵਾ ਇੱਕ ਹੋਰ ਮੱਝ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ। ਬਾਈ ਇਹ ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਬਾਈ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਸੂਈ ਨੂੰ।
ਹੁਣ ਦੁੱਧ ਕਿੰਨਾ ਹੋਊਗਾ?
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਆ ਬਾਈ।
ਠੀਕ ਹੈ, ਤੋਰ ਦੀ ਬਾਈ। ਬੱਚਾ ਇਹਦੇ ਨਾਲ ਮਾੜਾ ਮਾਰੀ ਨਿਗਾ ਕੱਟਾ।
ਮੇਲ ਕਾਫੀ ਹੈ ਜੀ।
ਠੀਕ ਹੈ, ਓਕੇ।
ਹਾਂਜੀ।
ਸੋ ਦੋਸਤੋ, ਦੂਜਾ ਸੂਆ, ਚੌਦਾਂ ਕਿਲੋ ਦੁੱਧ ਹਾਜ਼ਰ ਹੈ। ਬਰੀਕ ਚਮੜੀ ਦੀ ਹੈ ਮੱਝ, ਬਰੀਕੀਆਂ 'ਚ ਫੁੱਲ ਦਿਸਦੀ ਹੈ। ਇਹਦੀ ਵੀ ਅਗਾੜੀ ਬਹੁਤ ਸੋਹਣੀ ਹੈ, ਹਵਾਨਾ ਪਿਛਾਉਂ ਵੀ ਚੰਗਾ। ਬਾਕੀ ਇਹਨਾਂ ਮੱਝਾਂ ਦੀਆਂ ਜੇ ਗੱਭਣਾਂ ਦੀਆਂ ਤੁਸੀਂ ਵੀਡੀਓ ਜਾਂ ਫੋਟੋ ਜੋ ਇੱਕ ਦੋ ਦੀਆਂ ਮੈਂ ਦੇਖੀਆਂ, ਜੇ ਤੁਸੀਂ ਦੇਖੋ ਤਾਂ ਤੁਹਾਨੂੰ ਇਹ ਲੱਗੂ ਵੀ ਗਾਵਾਂ ਨਾਲੋਂ ਵੱਡੇ ਹਵਾਨੇ ਇਹਨਾਂ ਮੱਝਾਂ ਦੇ ਹੈ। ਕੇਰਾਂ ਪਸ਼ੂ ਸਫ਼ਰ 'ਚ ਚੱਲ ਕੇ ਆਉਂਦਾ, ਉਹਦੇ ਨਾਲ ਤਹਿ ਜੀ ਮਾਰ ਜਾਂਦਾ। ਬਹੁਤ ਸੋਹਣੀ ਹਾਈਟ ਹੈ, ਚੰਗੀ ਅਗਾੜੀ, ਸੋਹਣਾ ਥਣ ਦਾ ਸਾਈਜ਼, ਥੋੜੀ ਜਿਹੀ ਪੂਛ ਇਹਦੀ ਵੱਧ ਵਾਈਟ ਹੈ, ਪਰ ਇਹ ਦੁੱਧ ਵਾਲੇ ਪੱਖ ਤੋਂ ਇੱਕ ਚੰਗੀ ਮੱਝ। ਤੋ ਦੇਖੋ ਫੇਰ ਇਹਦਾ ਢਾਂਚਾ ਤੁਸੀਂ। ਮੈਂ ਤੁਹਾਨੂੰ ਪੰਜ ਮੱਝਾਂ ਦਿਖਾਉਣੀਆਂ, ਪਰ ਇਹ ਸਾਰੀਆਂ ਹੀ ਭਾਵੇਂ ਦੁਬਾਰਾ ਦਿਖਾ ਦਈਏ, ਤੁਹਾਨੂੰ ਪਸੰਦ ਆਉਣਗੀਆਂ ਮੱਝਾਂ। ਬਈ ਮਾੜਾ ਜਿਹਾ ਪੂਛ ਫੜ ਲਈ ਇਹਦੀ। ਹਵਾਨਾ ਦੋਸਤੋ ਬੈਕ ਸਾਈਡ ਤੋਂ ਇੱਕ ਵਾਰ ਐਵੇਂ ਕਨਫਰਮ ਕਰ ਲਓ ਤੁਸੀਂ। ਤੁਹਾਨੂੰ ਅਗਾੜੀ ਜ਼ਰੂਰ ਨੋਟ ਕਰਾਉਂਗਾ ਇਸ ਮੱਝ ਦੀ, ਬਹੁਤ ਸੋਹਣੀ ਅਗਾੜੀ ਹੈ ਇਹਦੀ। ਛੱਡ ਦਿਓ ਕੋਈ ਪੂਛ। ਤੇ ਇਸ ਸਾਈਡ ਤੋਂ ਤੁਸੀਂ ਇਹਦਾ ਅੱਗੋਂ ਹਵਾਨਾ ਦੇਖਿਓ, ਅਗਲੇ ਥਣ ਤੋਂ ਅੱਗੇ ਨੂੰ ਹਵਾਨਾ ਕਿੰਨਾ ਕੁ ਉਹਦਾ ਅੰਦਾਜ਼ਾ ਲਾਇਓ। ਆਸ ਇਹੀ ਹੈ ਵੀ ਇਹਦੀ ਅਗਾੜੀ ਬਹੁਤ ਸੋਹਣੀ ਹੋਊਗੀ। ਸੋ ਇਹ ਮੱਝ ਤੁਹਾਨੂੰ ਦਿਖਾ ਰਹੇ ਸੀ ਤਿੰਨ ਨੰਬਰ ਦੇ ਉੱਤੇ। ਚਾਰ ਨੰਬਰ ਤੇ ਜਿਹੜੀ ਮੱਝ ਦਿਖਾਉਣੀ ਹੈ, ਇਹਦੇ ਵੀ ਨਾੜਾਂ ਇਹਦੀ ਚਮੜੀ ਦੇ ਉੱਤੇ ਬੜੀਆਂ ਚੰਗੀਆਂ ਤੁਹਾਨੂੰ ਨਜ਼ਰ ਆਉਣਗੀਆਂ। ਥਣ ਦਾ ਸਾਈਜ਼ ਸੋਹਣਾ ਹੈ, ਹਵਾਨੇ ਦੇ ਉੱਤੇ ਵੀ ਨਾੜਾਂ ਦੇਖਿਓ ਤੁਸੀਂ ਕਰਮ ਵਾਲੀ ਦੇ। ਇਹਦੀ ਗੱਭਣ ਦੀ ਵੀਡੀਓ ਜਾਂ ਜਿੱਦਣ ਇਹ ਸੂਈ ਆ ਉਦਣ ਦੀ ਵੀਡੀਓ ਅੰਕਲ ਜੀ ਹੋਰਾਂ ਕੋਲ, ਬਾਈ ਵੀਰ ਹੋਰਾਂ ਕੋਲ ਹੈਗੀ ਹੈ।
ਉਹ ਵੀ ਦੇਖੀ ਹੈ ਤਾਂ ਬੜੀ ਜ਼ਬਰਦਸਤ ਤੇ ਤਿਆਰ ਹੋ ਕੇ ਸੂਈ ਹੈ। ਬਾਈ ਕਿੰਨਵਾਂ ਸੂਆ ਸੂਪੀ ਇਹ?
ਇਹ ਤੀਜਾ ਸੂਆ ਸੂਈ ਹੈ ਬਾਈ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਇਹਨੂੰ ਬਾਰਾਂ ਦਿਨ ਹੋ ਗਏ।
ਠੀਕ ਹੈ, ਹੁਣ ਦੁੱਧ ਕਿੰਨਾ ਹਾਜ਼ਰ?
ਪੰਦਰਾਂ ਕਿਲੋ ਦੁੱਧ ਹੋਊਗਾ ਬਾਈ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ। ਮੇਲ ਕਾਫੀ ਇਹਦੇ ਨਾਲ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ। ਜਿੱਦਣ ਇਹ ਸੂਈ ਹੈ, ਮੌਕੇ ਦੀ ਜਿਹੜੀ ਵੀਡੀਓ ਆ ਉਹ ਤੁਸੀਂ ਜ਼ਰੂਰ ਦੇਖਿਓ। ਤੁਹਾਨੂੰ ਵੈਸੇ ਤਾਂ ਹੁਣ ਵੀ ਹਵਾਨਾ ਦੱਸੂਗਾ, ਪਰ ਗਾਵਾਂ ਵਾਂਗੂ ਹਵਾਨਾ ਤਿਆਰ ਕਰਕੇ ਕਰਮ ਵਾਲੀ ਸੂਈ ਹੈ। ਉੱਤੋਂ ਢਾਂਚਾ ਇਹਦਾ ਵੀ ਖੁੱਲਾ ਡੁੱਲਾ ਹੈ। ਕੋਈ ਵੀ ਮੱਝ ਤੁਹਾਨੂੰ ਛੋਟੀ ਬਾਡੀ ਦੀ ਨਹੀਂ ਦਿਸੂਗੀ ਇਹਨਾਂ ਦੇ ਵਿੱਚੋਂ। ਕੱਦ ਫੁੱਲ ਹੈ, ਸਿੰਗ ਸੋਹਣੇ ਹੈ। ਇਹਦੇ ਪਿਛਲੇ ਪੈਰ ਦੇ ਉੱਤੇ ਵਾਈਟ ਰੰਗ ਜ਼ਰੂਰ ਹੈਗਾ, ਮਾਰਕਿੰਗ ਇਸ ਤਰ੍ਹਾਂ ਦੀ ਹੈ, ਪਰ ਬਾਕੀ ਦੁੱਧ ਵਾਲੇ ਪੱਖ ਤੋਂ ਇਹਦਾ ਢਾਂਚਾ ਚੰਗਾ ਹੈ। ਦੁੱਧ ਇਹਨੇ ਦੇਣਾ ਵੀ ਸੋਹਣਾ ਤੇ ਹਾਜ਼ਰ ਵੀ ਚੰਗਾ। ਸੋ ਉਹ ਭਾਵੇਂ ਐਵੇਂ ਹੀ ਬੈਠ ਜਾਓ ਦੋਸਤੋ। ਤੋ ਹਵਾਨਾ ਦੱਸੋ ਫੇਰ ਇਹਦਾ ਬੈਕ ਸਾਈਡ ਤੋਂ ਇਦਾਂ ਦੇਖ ਸਕਦੇ ਹੋ ਤੁਸੀਂ। ਹੁਣ ਵੀ ਹਵਾਨੇ ਦਾ ਰੁੱਖ ਸੋਹਣਾ ਹੈ, ਬਾਕੀ ਥਣ ਵੀ ਬਹੁਤ ਚੰਗੇ ਹੈ। ਸੋ ਇਹ ਮੱਝ ਜਿਹੜੀ ਤੁਹਾਨੂੰ ਚਾਰ ਨੰਬਰ ਤੇ ਦਿਖਾ ਰਹੇ ਸੀ, ਪੰਜ ਨੰਬਰ ਤੇ ਇੱਕ ਗੱਭਣ ਝੋਟੀ, ਇੱਕ ਗੱਭਣ ਮੱਝ ਦਿਖਾਉਣੇ ਆ। ਬਾਈ ਕਿੰਨਵਾਂ ਸੂਆ ਸੂਣਾ ਗੱਭਣ?
ਤੀਜਾ ਸੂਆ ਬਾਈ।
ਤੀਜਾ ਸੂਆ।
ਹਾਂਜੀ।
ਦਿਨ ਕਿੰਨੇ ਲਊਗੀ ਹਜੇ?
ਇਹ ਦਿਨ ਦਸ ਦਿਨ ਲੈ ਜੂਗੀ।
ਦਸ ਦਿਨ ਹਜੇ ਲੈ ਜੂਗੀ।
ਹਾਂਜੀ।
ਤੋਰ ਦੇ ਵੀਰੇ। ਸੋ ਦੋਸਤੋ ਦਸਾਂ ਦਿਨਾਂ ਦੀ ਕੱਚੀ, ਇਹਦੀ ਵੀ ਹਾਈਟ ਫੁੱਲ ਹੈ, ਪੂਰੀ ਉੱਚੀ ਲੰਬੀ ਇਹ ਮੱਝ। ਥਣ ਬਹੁਤ ਸੋਹਣਾ ਇਹਦਾ ਵੀ, ਸਿੰਗ ਵੀ ਕੁੰਡੇ ਆ, ਬਿਲਕੁਲ ਪਤਲਾ ਸਿੰਗ, ਸਿਰ ਦੇ ਨੇੜੇ ਹੀ ਮੁੜਿਆ ਹੋਇਆ। ਇਹ ਹਜੇ ਗੱਭਣ ਹੈ। ਸੋ ਤੋਰ ਕੇ ਵੀਰ ਦਿਖਾਊਗਾ ਜਿੰਨਾ ਆਪਣੇ ਕੋਲ ਜਗ੍ਹਾ ਉਹਦੇ ਹਿਸਾਬ ਤੇ। ਇਹਦਾ ਵੀ ਢਾਂਚਾ ਤੁਸੀਂ ਦੇਖੋ। ਬੜੀਆਂ ਸੋਹਣੀਆਂ ਤੁਹਾਨੂੰ ਦੋਸਤੋ ਪੰਜ ਮੱਝਾਂ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਈਆਂ ਹੈ। ਚੰਗੀ ਮੱਝ ਖਰੀਦਣੀ ਹੈ ਤਾਂ ਜਰੂਰ ਵਿਜ਼ਿਟ ਕਰਿਓ ਜੈਤੋ ਦੇ ਵਿੱਚ, ਤੇ ਇੱਥੇ ਆ ਕੇ ਤੁਸੀਂ ਇਹਨਾਂ ਮੱਝਾਂ ਨੂੰ ਦੇਖੋ। ਗੱਭਣ ਦਾ ਵੀ ਹਵਾਨਾ ਹੁਣੇ ਤੁਸੀਂ ਦੇਖ ਲਓ, ਹਜੇ ਇਹਨੇ ਦਿਨ ਲੈਣੇ ਆ ਸੂਣ ਚ, ਢਿੱਲਾ ਹਵਾਨਾ ਫੁੱਲ ਦਿਸਦਾ, ਥਣ ਸੋਹਣੇ ਆ ਇਹਦੇ ਵੀ। ਬਾਕੀ ਸਟਰਕਚਰ ਇੱਥੋਂ ਵੀ ਤੁਸੀਂ ਦੇਖ ਸਕਦੇ ਹੋ। ਸੋ ਸਾਰੀਆਂ ਹੀ ਮੱਝਾਂ ਇੱਕ ਦੂਜੀ ਨਾਲੋਂ ਵੱਧ ਕੇ ਆ। ਤਿਆਰ ਦੁੱਧ ਵਾਲੀਆਂ ਖਰੀਦਣੀਆਂ ਤਾਂ ਤਿੰਨ ਚਾਰ ਮੱਝਾਂ ਜਿਨ੍ਹਾਂ ਥੱਲੇ ਦੁੱਧ ਹਾਜ਼ਰ ਹੈ। ਰੇਟ ਤੁਸੀਂ ਜਿੰਨਾ ਲਾਉਣਾ ਉਹਦੇ ਹਿਸਾਬ ਤੇ ਇਹਨਾਂ ਚੋਂ ਮੱਝ ਪਸੰਦ ਕਰ ਲਿਓ ਜੀ। ਅਲੱਗ-ਅਲੱਗ ਰੇਟ ਹੋਣਗੇ ਤੇ ਰੇਟ ਰੱਖੇ ਆ ਫੋਨ ਦੇ ਉੱਤੇ। ਤੋਂ ਬਾਕੀ ਦੱਸੋ ਇਦੋਂ ਅੱਗੇ ਤੁਹਾਡੀ ਜ਼ਿੰਮੇਵਾਰੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਦੇ ਹੋ ਉਹਦਾ ਦੁੱਧ ਤੁਸੀਂ ਚੋ ਕੇ ਲੈ ਸਕਦੇ ਹੋ। ਸੋ ਦੋਸਤੋ ਅੱਜ ਦੀ ਵੀਡੀਓ ਇਹਨਾਂ ਪੰਜ ਮੱਝਾਂ ਦੀ ਸੀਗੀ। ਬਾਕੀ ਕਿੱਦਾਂ ਦਾ ਰਿਸਪੌਂਸ ਆਉਂਦਾ ਉਹਦੇ ਤੇ ਡਿਪੈਂਡ ਕਰੂਗਾ ਵੀ ਆਉਣ ਵਾਲੇ ਟਾਈਮ 'ਤੇ ਤੁਹਾਨੂੰ ਇਹਨਾਂ ਕੋਲੋਂ ਮੱਝਾਂ ਦੀਆਂ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਰੂਟੀਨ ਦੇ ਵਿੱਚ। ਅੱਜ ਦੀ ਵੀਡੀਓ ਫਿਲਹਾਲ ਇਹ ਪੰਜ ਮੱਝਾਂ ਦੀ ਸੀ। ਧੰਨਵਾਦ।